Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਸ਼ਹੀਦ ਭਗਤ ਸਿੰਘ ਜੂਡੋ ਕਲੱਬ ਨੇ ਬਹੁਤ ਹੀ ਨਾਮਵਰ ਜੂਡੋ ਖਿਡਾਰੀ ਦੇਸ਼ ਨੂੰ ਦਿੱਤੇ ਹਨ। ਇਹਨਾਂ ਵਿੱਚੋਂ ਕਈ ਵੱਡੇ ਅਹੁਦਿਆਂ ਤੇ ਰਹਿ ਕੇ ਸੇਵਾ ਵੀ ਨਿਭਾ ਰਹੇ ਹਨ। ਇਹ ਸੈਂਟਰ ਲਗਾਤਾਰ ਚੋਟੀ ਦੇ ਖਿਡਾਰੀ ਪੈਦਾ ਕਰ ਰਿਹਾ ਹੈ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਗਰੀਬ ਪਰਿਵਾਰਾਂ ਨਾਲ ਵੀ ਸਬੰਧ ਰੱਖਦੇ ਹਨ। ਅਜਿਹਾ ਹੀ ਇੱਕ ਉੱਭਰਦਾ ਜੂਡੋ ਖਿਡਾਰੀ ਤੇਰਾਂ ਵਰ੍ਹਿਆਂ ਦਾ ਪਿਊਸ਼, ਜਿਸ ਦੇ ਪਿਤਾ ਸਵੇਰੇ ਸਾਈਕਲ ਤੇ ਅਖਬਾਰਾਂ ਵੰਡਣ ਦਾ ਕੰਮ ਕਰਦੇ ਹਨ, ਰਸ਼ੀਅਨ ਗੇਮ ਕਰਾਸ਼ ਦਾ ਨੈਸ਼ਨਲ ਚੈਂਪੀਅਨ ਬਣ ਕੇ ਉੱਭਰਿਆ ਹੈ। ਛੱਤੀਸਗੜ੍ਹ ਦੇ ਰਾਏਪੁਰ ਵਿਖੇ ਹੋਈ ਚੈਂਪੀਅਨਸ਼ਿਪ ਵਿੱਚ ਇਸ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਆਏ ਖਿਡਾਰੀਆਂ ਨੂੰ ਹਰਾ ਕੇ ਗੋਲਡ ਮੈਡਲ ਜਿੱਤਿਆ ਹੈ। ਇਸ ਦੀ ਮਾਂ ਨੇ ਇਸ ਦੇ ਅੰਦਰ ਛਿਪੇ ਖਿਡਾਰੀ ਨੂੰ ਪਛਾਣਿਆ ਤੇ ਜੂਡੋ ਸੈਂਟਰ ਲੈ ਗਈ ਤੇ ਸੰਚਾਲਕ ਅਮਰਜੀਤ ਸ਼ਾਸਤਰੀ ਨੇ ਵੀ ਇਸ ਦੇ ਅੰਦਰ ਛੁਪੇ ਹੁਨਰ ਨੂੰ ਨਿਖਾਰਨ ਵਿੱਚ ਕੋਈ ਕਸਰ ਨਹੀਂ ਛੱਡੀ। ਕੋਚਾਂ ਦੀ ਮਦਦ ਬਦੌਲਤ ਸਾਧਨਾਂ ਦੀ ਕਮੀ ਇਸ ਦੇ ਰਸਤੇ ਦਾ ਰੋੜਾ ਨਹੀਂ ਬਣੀ ਤੇ ਹੁਣ ਉਹ ਪਿਊਸ਼ੂ ਨੂੰ ਇੰਟਰਨੈਸ਼ਨਲ ਪੱਧਰ ਦਾ ਖਿਡਾਰੀ ਬਣਾਉਣ ਵਿੱਚ ਜੁਟੇ ਹੋਏ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਪਿਊਸ਼ ਹੈ ਅਤੇ ਮੈਂ ਦੋ ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਡਣੀ ਅਤੇ ਮੈਂ ਛੱਤੀਸਗੜ੍ਹ ਰਾਏਪੁਰ ਖੇਡਣ ਗਿਆ ਸੀ ਉੱਥੇ ਉਹ 'ਚੋਂ ਗੋਲਡ ਮੈਡਲ ਹਾਸਿਲ ਕੀਤਾ ਅਤੇ ਮੇਰੇ ਪਿਤਾ ਜੀ ਸਵੇਰੇ ਅਖਬਾਰ ਵੰਡਣ ਜਾਂਦੇ ਆ ਸਵੇਰੇ ਚਾਰ ਵਜੇ ਅਤੇ ਬਹੁਤ ਮਿਹਨਤ ਕਰਦੇ ਅਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨਾ ਚਾਹੁੰਦਾ ਮੈਂ ਓਲੰਪਿਕ ਖੇਡਣਾ ਚਾਹੁੰਦਾ ਵਾਂ ਅਤੇ ਨੌਕਰੀ ਵੀ ਪ ਪੁਲਿਸ ਜਾਂ ਆਰਮੀ ਵਿੱਚ ਮੈਂ ਜੁਆਇਨ ਹੋਣਾ ਚਾਹੁੰਦਾ।
ਮੇਰਾ ਨਾਮ ਤਰਸੇਮ ਲਾਲ ਹੈ। ਮੈਂ ਚਾਹੁੰਦਾ ਕਿ ਬੱਚਾ ਜਿਹੜਾ ਨਾ ਵਾ ਅੱਗੇ ਵਧੇ ਅਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਅਤੇ ਆਪਣੇ ਮੁਕਾਮ 'ਤੇ ਮਤਲਬ ਕਿ ਪਹੁੰਚਣਾ ਚਾਹੀਦਾ ਇਹਨੂੰ। ਬਾਕੀ ਇਹ ਕਿ ਮਤਲਬ ਸਰਕਾਰ ਵੱਲੋਂ ਵੀ ਮਦਦ ਮਿਲਣੀ ਚਾਹੀਦੀ ਹੈ, ਕਿਉਂ ਮਤਲਬ ਕਿ ਹਾਲਾਤ ਹੀ ਇੱਦਾਂ ਦੇ ਆ ਕਿ ਜਿਹੜੇ ਅੱਗੇ ਵਧਣ ਯੋਗ ਨਹੀਂ ਹੈ। ਠੀਕ ਹੈ ਨਾ? ਇਹ ਹੁਣ ਸਰਕਾਰ ਮਦਦ ਕਰੇਗੀ, ਜਿਉਂ ਜਿਉਂ ਮਦਦ ਕਰੇਗੀ, ਜਿਉਂ ਜਿਉਂ ਫਿਰ ਅੱਗੇ ਵਧਦਾ ਜਾਏਗਾ। ਹਾਂਜੀ, ਅਤੇ ਸਾਨੂੰ ਇਹੋ ਹੀ ਬੇਨਤੀ ਇਹੋ ਹੀ ਹੈ ਕਿ ਇਹਦੇ ਵੱਲ ਵੀ ਜ਼ਿਆਦਾ ਖਿਆਲ ਰੱਖਿਆ ਜਾਏ। ਹੁਣ ਮਿਹਨਤ ਬਹੁਤ ਜ਼ਿਆਦਾ ਕਰਨੀ ਪਈ ਇਹਨੂੰ। ਹੁਣ ਅਸੀਂ ਮਤਲਬ ਕਿ ਅਸੀਂ ਸਵੇਰੇ ਸੱਤ ਅਸੀਂ ਇਹਦੀ ਮਦਦ ਹਰ ਵੇਲੇ ਚੌਵੀ ਘੰਟੇ ਮਦਦ ਕਰਦੇ ਰਹਿੰਦੇ, ਕੋਈ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਅਸੀਂ। ਫਿਰ ਤਾਂ ਮਿਹਨਤ ਕਰਨੀ ਪੈਂਦੀ ਥੋੜ੍ਹੇ ਬਹੁਤੇ ਦਿਨ, ਚਾਰ ਵਜੇ ਉੱਠ ਕੇ ਜਾਣਾ, ਪੰਜ ਵਜੇ ਜਾਣਾ, ਫਿਰ ਅਖਬਾਰ ਵੰਡ ਕੇ ਆਉਣਾ, ਫਿਰ ਕੋਈ ਕੰਮ ਮਿਲ ਜੇ ਤਾਂ ਕਰ ਲਿਆ, ਨਹੀਂ ਮਿਲਿਆ ਤਾਂ ਫਿਰ ਘਰ ਹੀ ਕੀ ਕਰਨਾ ਫਿਰ। ਹੁਣ ਸਾਨੂੰ ਫਿਰ ਮਤਲਬ ਕਿ ਮਤਲਬ ਕਿ ਫਾਦਰ ਸਾਹਿਬ ਹੋਣ ਕਰਕੇ ਫਿਰ ਸਾਨੂੰ ਮਦਦ ਕਰਨੀ ਪੈਂਦੀ ਹੈ ਕਰਨੀ। ਹਾਂਜੀ, ਹੋਣਾ ਤਾਂ ਚਾਹੀਦਾ ਜੀ, ਦੇਣਾ ਚਾਹੀਦਾ ਕਿ ਇਹਨੂੰ। ਇਹ ਗੱਲ ਕਿ ਹੁਣ ਇਹਦੇ ਪਿੱਛੇ ਬੈਕ ਹੋਣੀ ਚਾਹੀਦੀ ਹੈ, ਸਪੋਰਟ ਮਿਲਣੀ ਚਾਹੀਦੀ ਹੈ, ਫਿਰ ਬੱਚਾ ਫਿਰ ਅੱਗੇ ਜਾ ਸਕਦਾ ਹੈਗਾ।
ਬੈਕ ਸਰਕਾਰ ਵੱਲੋਂ ਸਪੋਰਟ ਮਿਲਣੀ ਚਾਹੀਦੀ ਹੈ।